ਤੇ ਲਗ ਮਹੀਨੇ ਦੀ ਵਿੱਚ ਜਿਹੜੀ ਇੱਕ ਐਨ ਆਰ ਆਈ ਲੇਡੀ ਸਿੰਘ ਰਪਿੰਦਰ ਕੌਰ ਕਿਲਾ रायपुर ਪਿੰਡ ਤੋਂ ਗਾਇਬ ਹੋ ਗਈ ਸੀ ਤੇ ਉਹਦੀ ਖਬਰ ਇਕਲਾ ਨੂੰ ਆਈ ਸੀ ਜਰਜੀਤ ਸਿੰਘ ਵੱਲ ਜਿਹਦੇ ਘਰ ਦੇ ਵਿੱਚ ਇਹ ਰਹਿ ਰਹੀ ਸੀ ਜਰਜੀਤ ਸਿੰਘ ਨੇ ਖਬਰ ਦਿੱਤੀ ਸੀ ਕਿ ਇਹ ਗਾਇਬ ਹੈ ਤੇ ਦੀ ਪੜਤਾਲ ਕੀਤੀ ਜਾਵੇ ਕਿ ਕਿਵੇਂ ਕਿੱਥੇ ਹੈ ਪੜਤਾਲ ਕੀਤੀ ਜਾਵੇ ਸੋ ਸਾਡੀ ਪੁਲਿਸ ਤੋਂ ਤੋਂ ਕਾਫੀ ਲੇਲਾ ਘਰਾਂ ਤੇ ਸਾਡੇ ਡੀਐਸਪੀ ਸਾਹਿਬ ਨੇ ਬੜੀ ਮਿਹਨਤ ਕੀਤੀ ਤੇ ਕੁਝ ਸੀਕ੍ਰੀਟ ਇਨਫੋਰਮੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਦੇ ਘਰ ਦੇ ਇੱਕ ਮਾਮਲਾ ਹੈਗਾ ਇਹ ਘਰਚੀ ਦੀ ਜੋ ਮਾਰੀ ਗਈ ਤੇ ਉਹ ਲੋ ਇਸ ਤੇ ਵਿੱਚ ਚਲਦੇ ਚਲਦੇ ਫਿਰ ਗੱਲ ਕਲੀਅਰ ਹੋਈ ਕਿ ਇਹ ਸੁਨੀਤ ਸਿੰਘ ਜਿਹੜਾ ਕਿ ਇੱਕ ਟਾਈਪਿਸਟ ਹੈ ਕੋਰਟ ਦੇ ਵਿੱਚ ਉਹਦੇ ਕੋਲੇ ਰਹਿੰਦੀ ਸੀ ਔਰ ਇਹਨੂੰ ਮਿਲਾਇਆ ਸੀਗਾ ਇੱਕ ਚਰਨਜੀਤ ਨਾਮ ਦਾ ਬੰਦਾ ਜਿਹੜਾ ਇਹ ਨਾਲ ਇਹਦੇ ਨਾਲੇ ਵਿੱਚ ਸੰਬੰਧ ਸੀਗੇ ਲੇਡੀ ਦੇ ਉਹ ਇਹਦੇ ਨਾਲ ਰਿਹਾ ਕਰਾਣਾ ਚਾਹੁੰਦਾ ਸੀ ਚਰਨਜੀਤ ਚਰਨਜੀਤ ਰਹਿੰਦਾ ਉੱਥੇ ਯੂਕੇ ਸੀ ਪਰ ਇਹ ਲੇਡੀ ਰਵਿੰਦਰ ਕਿਉਂਕਿ ਇਹਦੇ ਆਪ ਦੀ ਕੁਝ ਰਿਸ਼ਤੇਦਾਰਾਂ ਨਾਲ ਐਨ ਆਰ ਆਈ ਥਾਣੇ ਦੇ ਵਿੱਚ ਕੇਸ ਚੱਲਦਾ ਸੀ ਜਿਹਦੇ 'ਚ ਇਹ ਪੀਓ ਵੀ ਸੀ ਤੇ ਉਸੇ ਕਾਰਵਾਈ ਦੇ ਸਬੰਧ ਦੇ ਵਿੱਚ ਕੋਰਟ ਦੇ ਵਿੱਚ ਇਹਦਾ ਆਉਣਾ ਜਾਣਾ ਸੀ ਸੋ ਕੋਰਟ ਦੇ ਵਿੱਚ ਹੀ ਜਿਹੜਾ ਸਰਦੀਪ ਸਿੰਘ ਨੂੰ ਇਹਨੇ ਚਰਨਜੀਤ ਨੇ ਮਿਲਾਇਆ ਸੀ ਤੇ ਇਹਨੂੰ ਉਹ ਪੈਸੇ ਵੀ ਦਿੰਦੇ ਸੀ ਥਰੂ ਇਹਦੇ ਤੇ ਉਹਦੇ ਘਰੇ ਹੀ ਰਹਿੰਦੀ ਸੀ ਉਸ ਤੋਂ ਬਾਅਦ ਜਦੋਂ ਇਹ ਚੱਲਦਾ ਰਿਹਾ ਕਿ ਜਿੰਨੀ ਦੇਰ ਤੱਕ ਰਵਿੰਦਰ ਕੌਰ ਇਹਨਾਂ ਨੂੰ ਪੈਸੇ ਦਿੰਦੀ ਨਹੀਂ ਔਰ ਉਹ ਉਹਦੇ ਸਾਹਮਣੇ ਚੱਲਦੇ ਰਹੇ ਚੱਲਦੀ ਰਹੀ ਉਨੀ ਦੇਰ ਠੀਕ ਚੱਲਦੇ ਰਹੇ ਫਿਰ ਚਰਨਜੀਤ ਨੇ ਇਹਨੂੰ ਵਿਆਹ ਕਰਾਉਣ ਤੋਂ ਮਨਾਂ ਕਰਤਾ ਉਸਤੇ ਚੱਕਰ ਦੇ ਵਿੱਚ ਇਹਨੇ ਫਿਰ ਜਦੋਂ ਕਿਹਾ ਕਿ ਤੁਸੀਂ ਮੇਰੀ ਵਰਤ ਨੂੰ ਮੈਨੂੰ ਵਰਤਿਆ ਤੇ ਉਹ ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਤੇ ਫਿਰ ਚਰਨਜੀਤ ਨੇ ਇਹਨੂੰ ਸਰਜੀਤ ਨੂੰ ਕਿਹਾ ਕਿ ਜੇ ਤੂੰ ਇਹਨੂੰ ਖਤਮ ਕਰ ਦੇ ਇਤਨੀ ਤਾਂ ਸਾਨੂੰ ਖਰਾਬ ਕਰੋਗੀ ਆਪਾਂ ਨੂੰ ਤੁਸੀਂ ਇਹਨੂੰ ਖਤਮ ਕਰਦੇ ਐ ਇਹਨੂੰ ਤੇ ਮੈਂ ਤੁਹਾਨੂੰ 50 ਲੱਖ ਰੁਪਏ ਦੇਵਾਂਗਾ ਤੇ ਇਹਨੂੰ ਨਾਲੇ ਬਾਹਰ ਭਲਾਵਾ ਲਾਂਗੇ ਸੋ ਫਿਰ ਅਸੀਂ ਸੁਰਜੀਤ ਨੂੰ ਸਾਡੀ ਪੁਲਿਸ ਨੇ ਫੜ ਲਿਆ ਤੇ ਉਹਦੀ ਜਦ ਇੰਟਰੋਗੇਸ਼ਨ ਚ ਇਹ ਗੱਲ ਸਾਹਮਣੇ ਆਈ ਕਿ 12 ਜੁਲਾਈ ਨੂੰ بیسਬਾਲ ਬੈਟ ਦੇ ਨਾਲ ਇਹਨੇ ਉਹਨੂੰ ਮਾਰਿਆ ਮਾਰ ਕੇ ਤੇ ਫਿਰ ਬੋਰੀ ਰੱਖੀ ਹੋਈ ਸੀ ਨਾਲੇ ਬੋਰੀਜ਼ ਇੰਤਜ਼ਾਮ ਪਹਿਲਾਂ ਹੀ ਮਤਲਬ ਇਹਨੇ ਰੱਖਿਆ ਹੋਇਆ ਸੀ ਸਾਰਾ ਬੋਲੇ ਵਗੈਰਾ ਰੱਖੇ ਹੋਏ ਸੀ ਤੇ ਉਸੇ ਘਰ ਦੇ ਅੰਦਰ ਹੀ ਇਹਨੂੰ ਸਾੜਦਾ ਸਾੜ ਕੇ ਜਿੰਨਾ ਕਿ ਤੁਹਾਨੂੰ ਪਤਾ ਹੈ ਪੋਸੀਬਲ ਸੀ ਗਏ ਨੇ ਸਾੜ ਕੇ ਉਹ ਹੱਡੀਆਂ ਜਿੰਨੀਆਂ ਇਕੱਠੀਆਂ ਕਰ ਸਕਿਆ ਸੀ ਤੇ ਨਾਲ ਸੋਇਏ ਦੇ ਵਿੱਚ ਜਿਹੜੇ ਸਿੱਟ ਦਿੱਤੀਆਂ ਉਹ ਹੁਣ ਸਾਰਾ ਕੁਝ ਬੜੀ ਮਿਹਨਤ ਨਾਲ ਸਾਡੀ ਬੋਲਸ ਨੇ ਉਹ ਹੱਡੀਆਂ ਵੀ ਜਿਹੜੀਆਂ ਸਿੱਟੇ ਸੀਗੇ ਉਹ ਵੀ ਰਿਕਵਰ ਕਰ ਲਿਆ ਤੇ ਮੋਬਾਈਲ ਜਿਹੜਾ ਤੋੜਿਆ ਸੀਗਾ ਐਵੀਡੈਂਸ ਖਤਮ ਕਰਨ ਵਾਸਤੇ ਉਹ ਵੀ ਤੇ ਰਿਕਵਰ ਕਰ ਲਿਆ ਥਾੜੀ ਵੀ ਕਵਰ ਰਿਕਵਰ ਕਰ ਲਈਏ ਇਹਨਾਂ ਨਾਲ ਉਹ ਉਹਨੂੰ ਅਪਰਸ਼ ਵਗੈਰਾ ਬੰਨੇ ਅਸੀਂ ਤੇ ਕਰਕੇ ਉਹਨੂੰ ਫਿਰ ਕਿਉਂਕਿ ਫਿਰ ਉਹਨੂੰ ਉਹਨੇ ਸੀਗਾ ਕਿ ਅੰਦਰੋਂ ਸਾਰਾ ਕਮਰਾ ਵੀ ਸੜ ਗਿਆ ਸੀ ਕੋਲਿਆਂ ਕੋਲਿਆਂ ਨਾਲ ਤੇ ਉਹਦੀ ਉਹਨੇ ਫਿਰ ਸਾਰਾ ਉਹਨੂੰ ਸਾਫ਼ ਸੁਥਰਾਾਇਆ ਕਿਉਂਕਿ ਉਹਦੇ ਪਰਿਵਾਰ ਵਾਲੇ ਤੇ ਹੋਰ ਲੋਕਾਂ ਦੇ ਜਦੋਂ ਵਾਪਸ ਆਣਾ ਸੀਗੇ ਸਾਰੇ ਜਿਹੜੇ ਐਵੀਡੈਂਸ ਨੂੰ ਖਤਮ ਕਰਨ ਵਾਸਤੇ ਪੇਂਟਿੰਗ ਵਗੈਰਾ ਸਾਰਾ ਕੁਝ ਕੀਤਾ ਤੇ ਜਿਹੜਾ ਗੱड्डा ਸੜਿਆ ਆਇਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਫਿਰ ਹੁਣ ਸਾਰਾ ਉਹ ਸਾਡੇ ਕੋਲੇ ਸੁਦੀਰ ਦਾ ਫੜ ਲਿਆ ਚਰਨਜੀਤ ਆਫਕੋਰਸ ਬਾਹਰ ਹੈਗਾ ਜੀ ਤੇ ਦੋਨੋਂ ਨਾਮ ਲੈ ਲਵਗੇ ਸਰ ਇੱਕ ਕੱਈ ਸੀ ਜਾਂ ਮੋਤੀ ਦੇ ਨਾਲ ਕੁਝ ਹੋਰ ਵੀ ਇੰਤਕੀ ਤੋਂ ਕੱਲੇ ਸੀ ਚਰਨਜੀਤ ਇਹਦਾ ਉੱਥੇ ਸਾਥੀ ਬਾਹਰ ਸੀ ਇੱਥੇ ਆਨੇ ਇਕੱਲੇ ਨਹੀਂ ਕੀਤੇ ਜੀ ਸਰ ਇਹਨੇ ਕੰਪਲੇਨ ਵੀ ਲਈ ਸੀ ਵੀ ਸੁਦੀਰ ਜਦੋਂ ਇਹ ਕੰਮ ਹੋਈ ਸੀ ਵੀ ਇਹਨੇ ਫੋਟੋ ਇਹਨੇ ਭੇਜੇ ਨਹੀਂ ਆਹ ਇਹਨੇ ਆਪ ਹੀ ਆ ਕੇ ਉੱਪਰ ਟਕਲਾ ਦਿੱਤੇ ਜੀ ਇਹ ਗਾਇਬ ਹੋ ਗਏ ਦੀ ਪਹਿਲਾਂ ਵਿਆਹ ਹੋਇਆ ਲੈਡੀ ਦਾ ਨੇ ਤੀਜਾ ਵਿਆਹ ਕਰਾਉਣ ਨੂੰ ਇਹਦੇ ਨਾਲ ਚਰਨਜੀਤ ਨਾਲ ਗੱਲ ਹੋਈ ਸੀ ਕਿ ਚਰਨਜੀਤ ਪਰਮ ਕਰ ਗਿਆ ਸੀ ਸਰ ਜੀਨਕ ਕਰਾਉਣ ਦੇ ਰਿਲੇਸ਼ਨ ਸੀਗਾ ਇਹਨਾਂ ਦਾ ਕਿਸ ਟਾਈਪ ਆਫ ਫ੍ਰੀਡਮ ਦੀ ਪੁਲਿਸ ਕਰਨਾ ਚਾਹੀਦੀ ਆ ਉਹ ਸੀਨ ਦੇਖਦੇ ਆ ਤੇ 25 ਦੇ ਵਿੱਚ ਨੇ ਵੀ ਹਾਊ ਲੰਗ ਸ਼ੀ ਵਾਸ ਅ ਪੀਨ ਵੀ ਉਹ ਵੀ ਉਹ ਐਨ ਆਰ ਆਈ ਦਾ ਕੇਸ ਹੈਗਾ ਐਨ ਆਰ ਆਈ ਥਾਣੇ ਦਾ ਉਹ ਅਸੀਂ ਚੈੱਕ ਕਰ ਲਾਂਗੇ ਉਸੇ ਦੇ ਸਬੰਧ ਦੇ ਵਿੱਚ ਹੀ ਇਹ ਦਾ ਸ਼੍ਰੀਜੀਤ ਨਾਲ ਸੰਵਾਦ ਹੈ ਉਹ ਦੇਖ ਰਿਹਾ ਹੈ ਜਿਹੜਾ ਕੰਪਨੀ ਦੇ ਕਾਰਨ ਹੈ ਪਰ ਲੈਟਰ ਦਾ ਬੈਕਗਰਾਉਂਡ ਕਿਹਦੇ ਤੋਂ ਆ ਰਿਹਾ ਹੈ ਇਹ ਰੈਨੂ ਅਮਰੀਕਾ ਦੇ ਜਿਹਨੇ ਟਾਈਮ ਵਾਸਤੇ ਵਿਕਸਿਤ ਕੀਤਾ ਹੈ ਨਹੀਂ ਯੂਕੇ ਦੀ ਹੈ ਦਿਸ ਇਜ਼ ਸਿਟੀਜ਼ਨ ਉਹ ਲਿਖੇਗਾ ਮੈਂ ਅਮਰੀਕਨ ਅਸਸਰ ਉਹ ਯੂਕੇ ਦਾ ਐਸਸਿਟੈਂਟ ਵੀ ਹੈ ਕਿ ਚੁੱਕਾ ਕਰ ਰਿਹਾ ਹੈ ਸਾਰਾ ਕੁਝ ਨਰਮਸ ਵਾਲਾ ਇਹਦੀ ਆਦਿਸ਼ਨਾ ਕਰਨ ਲਈ ਇਹ ਤੇ ਇਹਨੇ ਉੱਥੋਂ ਸਾਨੂੰ ਰਿਕਵਰ ਕਰਾਈ ਹੈ ਇਹ ਨਾਲ ਇਨਫੈਕਟ ਅਸੀਂ ਨਾਲ ਆਪਣਾ ਨਾਇਬ ਡਿਪਟੀ ਸੀਕਰਡ ਡਿਊਟੀ ਰਜਿਸਟਰ ਲਗਾ ਕੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਰਿਕਵਰ ਕਰਾਉਂਦੇ ਆ ਤੇ ਸੂਏ ਦੇ ਵਿੱਚ ਸੀਕਰ ਲਗਾ ਦੇ ਕਿ ਤੇ ਡੰਪ ਕਰ ਦਿੱਤਾ ਮੈਂ ਉਹ ਤੁਹਾਂਚ ਵੇ ਦੇ ਵਿੱਚ ਸੂਏ ਦੇ ਵਿੱਚ ਸਰੀਕਮੰਦ ਪਰ ਮੈਂ ਮਾਮਲਾ ਹੈ ਇਸੇ ਖਾਸ ਤਰ੍ਹਾਂ ਕਰਕੇ ਉਸਰੇ